ক্রমাওে খারস্ত্তব কাারে. কーমন্তর এন্�ে শিরস্ার splash! চ্রয়া Tools কাপরি কাম্ত কাল্ কাল্.每 17 দেজ্যরা ইন্শ শীহমবহ কালে.

ਦੀ ਬਰਾ ਬਾਸ ਪਾਸ਼ਾ ਜੀ ਦੇ ਦਰ ਤੇ ਗੁਰੂ ਰਾਮਦਾਸ ਪਾਸ਼ਾ ਜੀ ਦੇ ਦਰ ਸਦਕੇ ਜੋ ਮੇਰੇ ਤੇ ਕਿਰਪਾ ਹੋਈ ਮੈਨੂੰ ਪਹਿਲਾ ਵਿਧਾਨ ਸਭਾ ਚ ਜਾਣ ਦਾ ਮੌਕਾ ਮਿਲਿਆ ਔਰ ਫਿਰ ਗੁਰੂ ਸਾਹਿਬ ਦੀ ਰਹਿਮਤ ਬਖਸ਼ਿਸ਼ ਚਲ ਕੇ ਮੈਨੂੰ ਦਿੱਲੀ ਦੀ ਬਾਜ਼ਾਰ ਚ ਜਾਣ ਦਾ ਮੌਕਾ ਮਿਲਿਆ ਮੈਂ ਗੁਰੂ ਸਾਹਿਬ ਜੀ ਦਾ ਸਨਮਾਨ ਕਰਨ ਵਾਸਤੇ ਸ੍ਰੀ ਦਰਬਾਰ ਸਾਹਿਬ ਲਖਮਸਤ ਕੋਲ ਤੱਕ ਪਹੁੰਚਿਆ ਮੈਂ ਸਾਰੇ ਆਪਣੀ ਲੀਡਰਸ਼ਿਪ ਦਾ ਸਾਡੇ ਸਤਕਾਰਯੋਗ ਪੰਜਾਬ ਦੇ ਸਾਫਟਾ ਪ੍ਰਧਾਨ ਮਨੁਜਨ ਕਾਲੀਆ ਜੀ ਦਾ ਸਾਡੇ ਸਾਫਟਾ ਮੰਤਰੀ ਸੋਮਪ੍ਰਕਾਸ਼ ਜੀ ਦਾ ਸਾਡੇ ਜਨਸਕਟਰ ਸਾਹ ਪਰਮੇਂਦਰ ਸਿੰਘ ਰਾਜ ਜੀ ਦਾ ਸਾਡੇ ਸ਼ਵੇਤ ਮਾਲਿਕ ਸਾਹਿਬ ਦਾ ਔਰ ਸੰਧੂ ਸਾਹਿਬ ਦਾ ਜ਼ਿਲ੍ਹਾ ਅਧਿਕਾਰੀ ਜੀ ਦਾ ਜੀੜੀ ਭੰਡਾਰੀ ਸਾਹਿਬ ਪਰਿਵਾਰੀ ਸਾਹਿਬ ਦਾ ਸਭ ਦਾ ਮੈਂ ਧੰਨਵਾਦ ਕਰਦਾ ਹਾਂ ਬਹੁਤ ਜੰਨਨਿਤ ਚਾਰਟੇ ਮਾਣ ਦਿੱਤਾ ਹੈ ਦਿੱਲੀ ਦੇ ਅੰਦਰ ਜਿਹੜੇ ਲੋਕਾਂ ਨੇ ਬਹੁਤ ਮਾਣ ਦਿੱਤਾ ਹੈ ਦਿੱਲੀ ਦੀ ਸੰਗਤ ਨੇ ਬਹੁਤ ਕਿਰਪਾ ਕੀਤੀ ਹੈ ਔਰ ਇੱਕ ਨਵਾਂ ਇਤਿਹਾਸ ਦਿੱਲੀ ਅੰਦਰ ਸਿਰਜਿਆ ਜੋ ਦਿੱਲੀ ਦੇ ਅੰਦਰ ਚੋਥ ਔਰ ਕਪੜ ਸਿਰਜਨੀ ਕਰਦੇ ਸੀਗੇ ਉਹਨਾਂ ਨੂੰ ਛੇ ਪਰਦਾ ਕਰਕੇ ਤੇ ਉਹਨਾਂ ਨੂੰ ਦਿੱਲੀ ਚੋਂ ਬਾਹਰ ਕੱਢਣ ਦਾ ਕੰਮ ਕੀਤਾ ਜਿਹੜੀ ਆਪਤਾ ਬਣ ਗਈ ਸੀ ਦਿੱਲੀ ਵਾਸਤੇ ਉਸ ਆਫਤਾ ਦੀ ਬਿਮਾਰੀ ਨੂੰ ਦਿੱਲੀ ਦੇ ਲੋਕਾਂ ਨੇ ਬਾਰਖੀਂਦਾ ਅੱਜ ਮੈਂ ਜਦੋਂ ਕਹਿੰਦਾ ਸੀ ਲੋਕ ਸ਼ਾਇਦ ਮੇਰੀ ਗੱਲ ਨਹੀਂ ਮੰਨਦੇ ਸੀ ਮੇਰੇ ਪ੍ਰਾਣੇ ਸਾਰੇ ਪਾਰਟੀ ਕਾ ਦੇਖੋ ਮੈਂ ਇਹ ਹੀ ਕਹਿੰਦਾ ਸੀ ਅਰਵਿੰਦ ਕੇਜਰੀਵਾਲ ਜੀ ਐਕਸ ਚੀਫ ਮਿਨਿਸਟਰ ਦੇ ਨਾਮ ਨਾਲ ਐਕਸ ਐਮ ਐਲ ਏ ਹੋਣਗੇ ਮਨੀਸ਼ ਸੁਸੋਦੀਆ ਜੀ ਐਕਸ ਡਿਪਟੀ ਚੀਫ ਮਿਨਿਸਟਰ ਸਾਹਿਬ ਨਾਲ ਐਕਸ ਐਮ ਐਲ ਏ ਹੋਣਗੇ ਅਤੀਸ਼ੀ ਮੈਂ ਕਿਹਾ ਜੀ ਥੋੜੀ ਬਹੁਤੇ ਵੋਟਾਂ ਜਿੱਤ ਸਕਦੀ ਆ ਆਲਟੀਮੇਟਲੀ ਉਹੀ ਹੋਇਆ ਅਸੀਂ ਬਾਰ ਬਾਰ ਕਹਿੰਦੇ ਸੀ ਕਿ 40 ਸੀਟਾਂ ਤੇ ਸਾਡੀ ਕੋਈ ਲੜਾਈ ਨਹੀਂ ਅਸੀਂ 54 ਸੀਟਾਂ ਦੇ ਉੱਤੇ ਜਿੱਤ ਹਾਸਲ ਕਰਾਂਗੇ 14 ਸੀਟਾਂ ਜਿਹੜੀਆਂ ਸਾਡੀ ਫਾਈਟਾਂ ਦਾ ਮੈਂ 40 ਸੀਟਾਂ ਸਾਡੀ ਫਾਈਟ ਚ ਨਹੀਂ ਸੀਗਾ ਇੱਕ ਤਰਫਾ ਸੀ ਜਿੱਤ ਰਹੇ ਸੀ ਔਰ ਉਹੀ ਹੋਇਆ ਉਹਨਾਂ 14 ਸੀਟਾਂ ਚੋਂ ਵੀ ਅਸੀਂ 8 ਸੀਟਾਂ ਜਿੱਤੇ ਔਰ 6 ਸੀਟਾਂ ਥੋੜੇ ਮਾਰਜਿਨ ਨਾਲ ਪਰ ਦਿੱਲੀ ਨੂੰ ਬੜੀਆਂ ਆਸਾਂ ਨੇ ਬੜੀਆਂ ਉਮੀਦਾਂ ਨੇ ਦਿੱਲੀ ਨੂੰ 12 ਸਾਲ ਚ ਆਮ ਆਦਮੀ ਪਾਰਟੀ ਨੇ ਲੁੱਟਿਆ ਵੀ ਕੁੱਟਿਆ ਵੀ ਤੇ ਬਰਬਾਦ ਵੀ ਕੀਤਾ ਤੇ ਉਜਾੜਿਆ ਵੀ ਸੋ ਅੱਜ ਅਸੀਂ ਗੁਰੂ ਸਾਹਿਬ ਦੇ ਚਰਨਾਂ ਚ ਇਹ ਬੇਨਤੀ ਜੋਦਰੀ ਅਰਦਾਸ ਕਰਨ ਆਇਆ ਗੁਰੂ ਸਾਹਿਬ ਸਾਨੂੰ ਬਲ ਬਖਸ਼ਣ ਗੁਰੂ ਗੰਨ ਸਾਹਿਬ ਜੀ ਦੇ ਤਰਸ ਨਾਲ ਅਸੀਂ ਦਿੱਲੀ ਦੇ ਇਨਰ ਰੋਗਾ ਦੇ ਉਮੀਦਵਾਰ ਖੜੇ ਉੱਤਰ ਸਕੀਏ। ਔਰ ਜਿਸ ਤਰੀਕੇ ਦਿੱਲੀ ਲੋਕਾਂ ਨੇ ਮੰਡੇਟ ਦਿੱਤਾ ਏ ਉਸੇ ਤਰੀਕੇ ਉਹਨਾਂ ਦੀਆਂ ਜਿਹੜੀਆਂ ਭਾਵਨਾ ਸੀ ਔਰ ਮੋਦੀ ਜੀ ਦੀ ਜਿਹੜੀ ਕਮਿਟਮੈਂਟ ਸੀ ਕਿ ਦਿੱਲੀ ਦੇ ਲੋਕਾਂ ਦੇ ਨਾਲ ਉਹਨੂੰ ਅਸੀਂ ਪੂਰੀ ਕਰ ਸਕੀਏ। ਸੋ ਇਸੇ ਵਾਸਤੇ ਗੁਰੂ ਸਾਹਿਬ ਦਾ ਸੰਤਨ ਸਾਹਿਬ ਸ਼੍ਰੀ ਗੁਰੂ ਗੰਨ ਸਾਹਿਬ ਮਹਾਰਾਜ ਦਾ ਗੁਰੂ ਰਾਮਦਾਸ ਪਾਸ਼ਾ ਜੀ ਦੇ ਕਾਰਨਦਰ ਆਸ਼ੀਰਵਾਦ ਲੈਣ ਲਈ ਪ੍ਰੇਤਰੀਆਂ ਜੋਦਰੀਆਂ ਅਰਦਾਸਾਂ ਕਰਦੇ ਆਏ। ਸਰ ਸਾਹਿਬ ਜਿਹੜੀ ਸ਼ਰਾਬ ਪਾਲਿਸੀ ਦੀ ਗੱਲ ਹਮੇਸ਼ਾ ਦਿੱਲੀ ਚ ਹੁੰਦੀ ਰਹੀ। ਚੋਣਾਂ ਵੀ ਮੁੱਦਾ ਵੀ ਬਣਿਆ ਤੇ ਕੀ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਵੀ ਸੇਮ ਸ਼ਰਾਬ ਜਿਹੜੀ ਸ਼ਰਾਬ ਪਾਲਿਸੀ ਚੱਲ ਰਹੀ ਹੈ ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ EVCB ਤੋਂ। ਦੇਖੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਇਹ ਬਹੁਤ ਛੋਟੀਆਂ ਚੀਜ਼ਾਂ ਨੇ। ਖਾਲੀ ਸ਼ਰਾਬ ਪਾਲਿਸੀ ਨਹੀਂ ਇਹ ਬਹੁਤ ਛੋਟੀਆਂ। ਅੱਜ ਤੁਸੀਂ ਦੇਖੋ ਮੈਂ ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ। ਅੱਜ ਤੁਸੀਂ ਇਹ ਇਹ ਸਰਕਾਰ ਨੇ ਤੁਹਾਨੂੰ ਕਿੱਥੇ ਪਹੁੰਚਾ ਦਿੱਤਾ ਅੱਜ ਜੋ ਦਿੱਲੀ ਨੂੰ ਉਜਾੜ ਕੇ ਆਏ ਨੇ ਉਹ ਕਹਿ ਰਹੇ ਹੁਣ ਅਸੀਂ ਦਿੱਲੀ ਦਾ ਮਾਡਲ ਪੰਜਾਬ 'ਚ ਲੈ ਕੇ ਆ ਰਹੇ ਕੀ ਅਧਿਕਾਰ ਆ ਮਨੀਸ਼ ਸੁਸੋਦੀਆ ਇੱਥੇ ਘੁੰਮ ਰਹੇ ਸਕੂਲਾਂ 'ਚ ਦਿੱਦੇ ਸਕੂਲਾਂ ਨੂੰ ਉਜਾੜਨ ਤੋਂ ਬਾਅਦ ਪੰਜਾਬ ਨੂੰ ਦੋਵੇਂ ਦੋਹੇ ਹੱਥਿਆਂ ਨਾਲ ਲੁੱਟਣ ਦਾ ਕੰਮ ਕੀਤਾ ਔਰ ਪੰਜਾਬ ਇਸ ਕਦਰ ਅੱਜ ਇਸ ਸਥਾਨ ਤੇ ਆ ਗਿਆ ਹੈ ਮੈਂ ਤੁਹਾਨੂੰ ਇੱਕ ਛੋਟੀ ਜੀ ਗੱਲ ਕਹਿਣਾ ਚਾਹੁੰਦਾ ਜੇ ਮੇਰੇ ਪੰਜਾਬ ਦੇ ਲੋਕ ਇਸ ਨੂੰ ਸਮਝ ਸਕਣ ਭਗਵੰਤ ਮਾਨ ਜੀ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਦਿੱਲੀ ਚੋਂ ਲਿਆ ਆ ਕੇ ਪੰਜਾਬ ਚ ਬਾੜਦੇ ਪਏ ਨੇ ਪਹਿਲਾਂ ਤੁਹਾਡੀਆਂ ਸਾਰੀਆਂ ਰਾਜ ਸਭਾ ਖੋ ਕੇ ਲੈ ਗਏ ਤੁਹਾਡੀਆਂ ਤੁਹਾਡੀਆਂ ਰਾਜ ਸਭਾ ਖਰੀਦ ਲਈਆਂ ਮੈਂ ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਤੁਸੀਂ ਦੇਖੋ ਆਮ ਆਦਮੀ ਪਾਰਟੀ ਨੇ ਪੰਜਾਬ ਤੁਹਾਡਾ ਅੱਖ ਤੋਂ ਅੱਖ ਤੋਂ ਖੋਇਆ ਦਿੱਲੀ 'ਚ 12 ਸਾਲ ਤੱਕ ਦਿੱਲੀ ਦੀ ਬੁਜਾਰਤ ਚ ਸਿੱਖ ਮੰਤਰੀ ਪਰਾਂ ਰੱਖਿਆ ਦਿੱਲੀ ਦਾ ਸਾਡਾ ਹੋਇਆ ਪੰਜਾਬੀਆਂ ਦਾ ਸਿੱਖਾਂ ਦਾ ਮੈਂ ਧੰਨਵਾਦ ਕਰਦਾ ਮੋਦੀ ਜੀ ਦਾ 12 ਸਾਲਾਂ ਬਾਅਦ ਆਖਰੀ ਸਾਡੇ ਅਰਵਿੰਦਰ ਸਿੰਘ ਲਵਲੀ ਜੀ ਆਖਰੀ ਮੰਤਰੀ ਸੀ 2013 ਚ ਉਸ ਤੋਂ ਬਾਅਦ ਦੁਬਾਰਾ ਕਦੀ ਉਹਨਾਂ ਨੇ ਸਿੱਖ ਮੰਤਰੀ ਨਹੀਂ ਬਣ ਦਿੱਤਾ ਵਾਪਸ ਆ ਕੇ ਹੁਣ 2025 ਦੇ ਅੰਦਰ 12 ਸਾਲਾਂ ਦੇ ਬਾਅਦ ਦਿੱਲੀ ਦੀ ਬਜ਼ਾਰਤ ਅੰਦਰ ਪੰਜਾਬੀ ਨੂੰ ਔਰ ਸਿੱਖ ਨੂੰ ਮਾਣ ਮਿਲਿਆ ਲਾ ਆਪ ਬੀਜੇਪੀ ਦੀ ਸਰਕਾਰ ਚ ਰਹਾ ਕਾਂਗਰਸ ਸਰਕਾਰ ਚ ਕੋਈ ਐਸੀ ਜਨਉਦੀ ਵਿਧਾਨ ਸਭਾ ਬਣੀ ਆ ਜਦੋਂ ਦੀ ਵਿਧਾਨ ਸਭਾ ਦਾ ਗਠਨ ਹੋਇਆ ਕੋਈ ਐਸੀ ਸਰਕਾਰ ਨਹੀਂ ਸੀ ਜਿੱਦੇ ਚ ਪੰਜਾਬੀਆਂ ਨੂੰ ਔਰ ਸਿੱਖ ਨੂੰ ਦਾਕ ਨਾਮ ਲਿਆ ਹੋਵੇ ਪਹਿਲੀ ਬਣ ਆਇਆ ਏ ਇਸੇ ਤਰ੍ਹਾਂ ਹੁਣ ਦਿੱਲੀ ਚੋਂ ਇਹ ਪੰਜਾਬ ਚ ਆੜਾ ਹੈ ਪਹਿਲਾਂ ਤੁਹਾਡੀਆਂ ਰਾਜ ਸਭਾ ਵੇਚਤੀਆਂ ਮੈਨੂੰ ਦੱਸੋ ਰਾਗਬ ਚੱਡੇ ਦਾ ਕੀ ਆ ਪੰਜਾਬ ਅੰਦਰ ਉਹਨੂੰ ਕਿਸ ਕਪੈਸਿਟੀ ਚ ਰਾਜ ਸਭਾ ਦਿੱਤੀ ਆ ਜਾਂ ਜਿਹੜੇ ਦਿਨ ਰਾਜ ਸਭਾ ਵੇਚ ਕੇ ਪੈਸੇ ਲੈ ਕੇ ਰਾਜ ਸਭਾ ਵੇਚਤੀਆਂ ਜਿਹੜਾ ਇਹਨਾਂ ਦਾ ਮਾ ਮੰਤਰੀ ਆ ਸੰਦੀਪ ਪਾਠਕ ਉਹਦਾ ਕੀ ਆ ਦਿੱਲੀ ਅੰਦਰ ਉਹ ਸੰਦੀਪ ਪਾਠਕ ਅੱਜ ਤੁਹਾਡੇ ਤੇ ਰਾਜ ਕਰਦਾ ਪਿਆ ਜਾ ਕੇ ਕਦੀ ਦੇਖੋ ਸੈਕਟਰ 8 ਅੰਦਰ ਭਗਵੰਤ ਮਾਨ ਤੇ ਵਿਚਾਰਾ ਆਉਂਦਾ ਤੇ ਚਲੇ ਜਾਂਦਾ ਉਹ ਤੇ ਸੁਣ ਕਹਿਣ ਜੋ ਕਿ ਕੁਝ ਨਹੀਂ ਉਹਦੇ ਪੱਲੇ ਤੇ ਵਿਚਰਦੇ ਨੇ ਛੱਡਿਆ ਹੀ ਕੁਝ ਨਹੀਂ ਉਹਦੇ ਦਫ਼ਤਰਾਂ ਦੇ ਨਾਲ ਐਡਵਾਈਜ਼ਰ ਉਹਦੇ ਕੇਜਰੀਵਾਲ ਨੇ ਭੇਜਿਆ ਉਹਦੇ ਦਫ਼ਤਰਾਂ ਦੇ ਅੰਦਰ ਸਕੱਤਰ ਕੇਜਰੀਵਾਲ ਦੇ ਭੇਜਿਆ ਉਹਦੇ ਪੀਏ ਕੇਜਰੀਵਾਲ ਦੇ ਭੇਜਿਆ ਸਰਕਾਰ ਕੇਜਰੀਵਾਲ ਜੀ ਚਲਾ ਰਹੇ ਨੇ ਔਰ ਜਿਸ ਤਰੀਕੇ ਦੋਹੇ ਦੋ 89 ਲੁੱਟਦੇ ਪਏ ਨੇ ਪੰਜਾਬ ਦਾ ਅਰਬਾਂ ਰਪਿਆ ਪਹਿਲਾਂ ਤੇ ਵਿਦੇਸ਼ਾਂ ਚ ਜਾ ਰਿਹਾ ਉਹ ਬੱਚਾ ਤੋਂ ਮਾਧਿਅਮ ਤੇ ਕੋਈ 50 ਲੱਖ ਖਰਚੇ ਜਾਂਦਾ ਕੋ 80 ਲੱਖ ਖਰਚੇ ਜਾਂਦਾ ਕੋ ਐਜੂਕੇਸ਼ਨ ਨਾਮ ਤੇ ਆ ਰਿਹਾ ਹੁਣ ਸਾਰੇ ਵਾਪਸ ਆ ਰਹੇ ਨੇ ਅਰਬਾਂ ਖਰਬਾਂ ਰਪਿਆ ਪੰਜਾਬ ਦਾ ਵਿਦੇਸ਼ਾਂ ਚ ਚਲੇ ਗਿਆ ਕਿਉਂਕਿ ਤੇ ਰੋਜ਼ਗਾਰ ਨਹੀਂ ਤੇ ਕੰਮ ਤਾਂ ਨਹੀਂ ਹੈਗਾ ਔਰ ਹੁਣ ਪੰਜਾਬ ਦੀ ਜਿਹੜੀ ਸਰਕਾਰ ਪਿਛਲੇ 3 ਸਾਲਾਂ ਤੋਂ ਕਰਜ਼ੇ ਤੇ ਕਰਜ਼ਾ ਲਈ ਜਾ ਰਹੀ ਆ ਲਗਭਗ 4 ਲੱਖ ਕਰੋੜ ਰੁਪਏ ਕਰਜ਼ਾ ਹੋ ਗਿਆ ਏ ਕੇਜਰੀਵਾਲ ਕਹਿੰਦੇ ਸੀ ਨਾ ਮੇਰੇ ਕੋਈ ਹਿਸਾਬ ਹੈਗਾ ਪੈਸੇ ਦਾ ਮੈਨੂੰ ਹਿਸਾਬ ਕਰਨਾ ਆਉਂਦਾ ਹੈ ਕੀ ਹਿਸਾਬ ਕੀਤਾ ਸਵਾ ਕਰੋੜ ਸਵਾ ਲੱਖ ਕਰੋੜ ਰੁਪਇਆ ਮੇਰੇ ਪੰਜਾਬ ਦੇ ਲੋਕੋ ਧਿਆਨ ਨਾਲ ਸੁਣਿਓ ਪੱਤਰਕਾਰ ਭਰਾਵਾਂ ਨੂੰ ਕਹਿੰਦਾ ਸਵਾ ਲੱਖ ਕਰੋੜ ਰੁਪਇਆ ਹੋਰ ਕਰਜ਼ਾ ਲੈ ਲਿਆ ਉਸ ਕਰਜ਼ੇ ਨਾਲ ਕੀਤਾ ਕੀ ਉਸ ਕਰਜ਼ੇ ਨਾਲ ਕੇਜਰੀਵਾਲ ਜੀ ਦੇ ਜਹਾਜ਼ ਉਡਾਏ ਉਸ ਕਰਜ਼ੇ ਨਾਲ ਕੇਜਰੀਵਾਲ ਜੀ ਦੇ ਹੈਲੀਕਾਪਟਰ ਉਡਾਏ ਉਸ ਕਰਜ਼ੇ ਨਾਲ ਗੁਜਰਾਤ ਮੱਧਿਆਪਰਦੇਸ਼ ਛੱਤੀਸਗੜ੍ਹ ਗੋਆ ਉੱਤਰ ਪ੍ਰਦੇਸ਼ ਅੰਦਰ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ ਉਸ ਪੈਸੇ ਦੇ ਨਾਲ ਪੰਜਾਬ ਦੇ ਪੈਸੇ ਨਾਲ ਦਿੱਲੀ ਜਾ ਕੇ ਇਲੈਕਸ਼ਨ ਲੜੀ। ਪੰਜਾਬ ਤੋਂ ਸ਼ਰਾਬ ਦੇ ਟਰੱਕਾਂ ਦੇ ਟਰੱਕ ਭਰ ਕੇ ਲਿਜਾ ਕੇ ਦਿੱਲੀ 'ਚ ਛੁੱਟੇ। ਇਹ ਕੰਮ ਕੀਤਾ ਜਿਨ੍ਹਾਂ ਨੂੰ ਤੁਸੀਂ ਰਾਜ ਦਿੱਤਾ ਸੀਗਾ। ਉਹਨਾਂ ਨੇ ਤੁਹਾਨੂੰ ਲੁੱਟਦੇ ਵੀ ਪਏ ਨੇ ਤੇ ਕੁੱਟਦੇ ਵੀ ਪਏ ਨੇ ਤੇ ਪੰਜਾਬੀਅਤ ਖਤਮ ਕਰਦੇ ਪਏ ਆ। ਮੈਂ ਅੱਜ ਇਸ ਮੀਡੀਆ ਦੇ ਮਾਧਿਅਮ ਤੋਂ ਤਿੰਨ ਗੱਲਾਂ ਜਾਣਕਾਰੀ ਦੇਣਾ ਚਾਹੁੰਦਾ। ਮੈਂ ਜ਼ਰੂਰ ਚਾਹੁੰਦਾ ਕਿ ਤੁਹਾਨੂੰ ਮੌਕਾ ਮਿਲੇ ਆਮ ਆਦਮੀ ਪਾਰਟੀ ਤੋਂ ਪੁੱਛੋ। 12 ਸਾਲਾਂ 'ਚ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਕਿਵੇਂ ਕੀ-ਕੀ ਖਤਮ ਕੀਤਾ ਹੈ? ਪੰਜਾਬੀ ਟੀਚਰਾਂ ਦੀ ਭਰਤੀ ਖਤਮ ਕਰ ਦਿੱਤੀ। ਅੱਜ 850 ਟੀਚਰਾਂ ਦੀਆਂ ਪਰਕੀਆਂ ਵੈਕੈਂਸੀਆਂ ਖਾਲੀ ਪਈਆਂ ਨੇ ਪੰਜਾਬੀ ਨੂੰ ਆਪਸ਼ਨਲ ਲੈਂਗੁਏਜ ਕਰਤਾ ਜਿਹੜੀ ਕਿ ਕੰਪਲਸਰੀ ਹੁੰਦੀ ਸੀ ਉਥੋਂ ਆਪਸ਼ਨਲ ਕਰ ਦਿੱਤਾ ਹਰ ਮੰਤਰੀ ਦੇ ਨਾਲ ਇੱਕ ਪੰਜਾਬੀ ਦਾ ਸਟੈਨੋ ਵਜ਼ੀਰ ਦੇ ਨਾਲ ਇੱਕ ਸਟੈਨੋ ਲੱਗਦਾ ਸੀ ਪੰਜਾਬੀ ਦਾ ਉਹ ਉਸ ਨੂੰ ਹਟਾ ਦਿੱਤਾ ਗਿਆ ਪੰਜਾਬੀ ਅਕੈਡਮੀ ਦਾ ਗਲ ਘੁੱਟਣ ਦਾ ਕੰਮ ਕੀਤਾ ਸੋ ਪੰਜਾਬੀ ਨੂੰ ਵੀ ਤੇ ਸਿੱਖਿਆ ਨੂੰ ਵੀ ਜੋ ਨੁਕਸਾਨ ਕੇਜਰੀਵਾਲ ਜੀ ਨੇ ਪਛਾਇਆ ਇਹ ਕੋਈ ਕੰਮ ਹੁਣ ਦਿੱਲੀ ਚ ਉਹਨਾਂ ਨੂੰ ਆ ਕੇ ਪੰਜਾਬ ਸ਼ੁਰੂ ਕਰ ਦਿੰਦਾ ਹੁਣ ਦੋਸਤੋ ਕੇਜਰੀਵਾਲ ਦੱਸੇਗਾ ਕਿ ਪੰਜਾਬ ਦੇ ਸਕੂਲ ਕਿਵੇਂ ਚਲਾਉਣੇ ਨੇ ਸਾਡੇ ਪੰਜਾਬ ਦੇ ਬਹਾਦਰ ਸਿੱਖਾਂ ਨੂੰ ਪੰਜਾਬੀਆਂ ਨੂੰ ਇਹ ਕੇਜਰੀਵਾਲ ਦੱਸਿਆ ਦੱਸੇਗਾ ਕਿ ਕਿਤਰਾ ਪੜਾਉਣਾ ਹੈ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੇ ਦੁਨੀਆ ਨੂੰ ਪੜਾਇਆ ਜਾ ਕੇ ਸਰਦਾਰ ਸਾਹਿਬ ਕਿੰਨੇ ਕਿੰਨੇ ਦੀ ਵੇਚੀ ਨਾਲੇ ਰਾਜਵਾਸੀ ਚਲੋ ਤੁਹਾਨੂੰ ਸਭ ਨੂੰ ਪਤਾ ਮੈਨੂੰ ਤੁਹਾਨੂੰ ਸਭ ਨੂੰ ਪਤਾ ਮੈਂ ਤੁਹਾਨੂੰ ਪਤਾ ਨਹੀਂ ਪਤਾ ਜੀ ਤੁਸੀਂ ਦੱਸੋ ਮੈਂ ਤੁਹਾਨੂੰ ਕੀ ਪੁੱਛਦੇ ਜੀ ਮੈਂ ਕਿਹੜਾ ਮਨੀਤ ਸਿੰਘ ਨੂੰ ਪਹਿਲੇ ਸਰ ਸੀਸ ਮੈਲ ਦੀ ਚਰਚਾ ਸਭ ਤੋਂ ਜ਼ਿਆਦਾ ਰਹੀ ਹੈ ਤੁਹ ਸੀਸ ਮੈਲ ਜੀ ਕੌਣ ਰਹੇਗਾ ਅਜਾਤਰ ਬਣਾਉਣ ਦੀ ਗੱਲ ਹੋ ਰਹੀ ਹੈ ਕੀਸ਼ ਮੈਚ ਅਰਵਿੰਦ ਕੇਜਰੀਵਾਲ ਜੀ ਦੀ ਯਾਦਾ ਰਹਿਣਗੀਆਂ ਇਨਸਾਨ ਕੋਈ ਨਹੀਂ ਐਸਾ ਉਹ ਰਹਿ ਹੀ ਨਹੀਂ ਸਕਦਾ ਉਹ ਐਸਾ ਲਗਜ਼ਰੀਅਸ ਘਰ ਆ ਬੰਦਾ ਤੇ ਆਮ ਬੰਦਾ ਤੂੰ ਜਾ ਕੇ ਕਮਲਾ ਜੂਗਾ ਆਟੋਮੈਟਿਕ ਪੱਖੇ ਚੱਲ ਪੈਂਦੇ ਆਵਾਜ਼ ਮਾਰੋ ਪੱਖਾ ਪੱਖਾ ਜੀ ਚੱਲੋ ਚੱਲ ਪੈਂਦਾ ਪੜਦਾ ਜੀ ਹਟੋ ਹਟ ਜਾਂਦਾ ਟਾਇਲਟ ਸੀਟ ਜੀ ਖੁੱਲੋ ਖੁੱਲ ਜਾਂਦਾ ਹੈ ਕੋ ਮਾੜਾ ਬੰਦਾ ਕਰ ਨਹੀਂ ਸਕਦਾ ਤੇ ਉੱਥੇ ਫਿਰ ਕੀ ਹੋਣਗੀ ਕੋ دیکھتے ਆ ਕਿ ਮਜ਼ਦੂਰੀ ਵੀ ਭੜਾਵਾ ਕਰੋ ਜਿੰਨਾ ਕਿ ਅੱਜ ਤੱਕ ਲੋਕ ਵੇਖਦੇ ਰਹੇ ਨੇ ਕੀ ਹੁੰਦਾ ਅੱਛਾ ਭਗਵੰਤ ਮਾਨੀ ਕੋਲ ਕਹਿ ਰਹੇ ਨੇ ਕਿ ਪੰਜਾਬ ਚ ਤੇ ਰਿਵਰਸ ਮਾਈਗ੍ਰੇਸ਼ਨ ਹੋ ਗਈ ਹੈ ਪੰਜਾਬ ਨੂੰ ਸਭ ਤੋਂ ਜ਼ਿਆਦਾ ਨੌਕਰੀਆਂ ਪੂਰੇ ਦੇਸ਼ ਚ ਸਭ ਤੋਂ ਜ਼ਿਆਦਾ ਪੰਜਾਬ ਨੇ ਭਗਵੰਤ ਮਾਨ ਹਰਨਦੀ ਸਰਕਾਰ ਨੇ ਦਿੱਤੀ ਹੈ ਵਰ ਸਭ ਤੋਂ ਰੋਜ਼ਗਾਰ ਦਿੱਤਾ ਹੈ ਅਮੀ ਦਿੱਤਾ ਦੇਖੋ ਤੁਸੀਂ ਰੋਜ਼ਗਾਰ ਰਾਗਵ ਚੱਟਨ ਰੋਜ਼ਗਾਰ ਮਿਲ ਗਿਆ ਤੁਹਾਡਾ ਮਾਹਮੰਤਰੀ ਦਾ ਕੀ ਨਾਮ ਆਭਿਸ਼ੋਦ ਸੰਦੀਪ ਆਟਮਨ ਰੋਜ਼ਗਾਰ ਮਿਲ ਗਿਆ 15 ਪਰ ਭਾਰੀ ਉੱਤੋਂ ਲਿਆ ਕੇ ਲਾ ਦਿੱਤੇ ਜੈਡ ਪਲੱਸ ਸਿਕਿਉਰਿਟੀ ਦੇ ਦਿੱਤੀ ਆਪਣੇ ਜਿਹੜਾ ਵਹਿਬਾਬਾ ਜਿਹਨੂੰ ਉੱਥੇ ਲੋਕੀ ਚਪੇੜਾ ਨਾਲ ਕੁੱਟਦੇ ਨੇ ਜਿਹਨੂੰ ਚਪੇੜਾ ਨਾਲ ਕੁੱਟਦੇ ਨੇ ਉੱਥੇ ਇੱਥੇ ਭਗਵੰਤ ਮਾਨ ਜੀ ਨੇ ਜੈਡ ਪਲੱਸ ਸਿਕਿਉਰਿਟੀ ਦਿੱਤੀ ਐਨੇ ਲੋਕਾਂ ਨੂੰ ਦਿੱਲੀ ਤੋਂ ਲਿਆ ਕੇ ਰੋਜ਼ਗਾਰ ਦੇ ਦਿੱਤਾ ਸ੍ਰੀਚਰਾ ਭਗਵੰਤ ਮਾਨ ਜੀ ਕਦੇ 50000 ਨੌਕਰੀ ਆਮਦਨਤਾ ਦੇ ਘਰਾਂ ਨੂੰ ਮਿਲੀਆਂ ਜੀ ਮਿਲ ਗਈਆਂ ਜੀ ਬਿਲਕੁਲ ਸਹੀ ਸਾਬਾ ਸਿਰਸਾ ਸਾਹਿਬ ਨੇ ਲੋਟਲੇ ਕੁਝ ਨਹੀਂ ਕੀਤਾ ਹਾਂ ਸਿਰਸਾ ਸਾਹਿਬ ਨੇ ਜਿਹੜਾ ਸੈਸ਼ਨ ਜਿਹੜਾ ਇੱਕ ਮਾ ਦਿਖਤਾ ਜਿਹੜਾ ਐਗਜ਼ਿਸਟ ਨਹੀਂ ਕਰਦਾ ਮੈਂ ਭਾਈ ਦਿੱਲੀ ਤੋਂ ਆਉਣਗੇ ਇਹ ਪਤਾ ਕੀ ਗੱਲ ਆ ਕਿ ਜੋ ਕੌਣ ਆਏ ਨੇ ਦਿੱਲੀ ਤੋਂ ਮੈਨੂੰ ਪਰਸੋ ਦੱਸ ਰਹੇ ਸੀ ਮਨੀਸ਼ ਉਸੋਦਿਆ ਪਤਾ ਕੀ ਪੁੱਛਿਆ ਸੀ ਇੱਥੇ ਤੁਸੀਂ ਸੁਣ ਕੇ ਰਹਿਣ ਹੋ ਜੋਗੇ ਮਨੀਸ਼ ਉਸੋਦਿਆ ਕੀ ਪੁੱਛ ਰਿਹਾ ਸੀ ਕਿੰਦਾ ਇਹ ਜੋ ਅਭੀ ਅਸੀਂ ਕਹਿ ਸਕਤੇ ਆਂ ਕਿ ਅਬ ਅਸੀਂ ਇੱਥੋਂ ਚਾਵਲ ਲੈ ਕੇ ਜਾਏਂਗੇ ਜੋ ਚਾਵਲ ਲਗੇ ਹੋਏ ਆ ਉਹਨੇ ਕਹ ਰਹਿਣ ਦੇ ਕੋਈ ਸੁਣ ਦੂਗਾ ਇਹ ਕੁੱਟੂ ਗਏ ਚਾਵਲ ਨਹੀਂ ਆਗੇ ਜਿਹਨੂੰ ਇਹ ਨਹੀਂ ਪਤਾ ਚੌਲ ਕੀ ਹੁੰਦੇ ਨੇ ਜਿਹਨੂੰ ਇਹ ਨਹੀਂ ਪਤਾ ਧਾਨ ਕੀ ਹੈ ਜਿਹਨੂੰ ਇਹ ਨਹੀਂ ਪਤਾ ਝੋਨਾ ਕੀ ਆ ਉਹ ਕਹਿੰਦਾ ਮੈਂ ਇਹਨਾਂ ਨੂੰ ਆ ਕੇ ਪੜਾਉਂਗਾ ਇਹ ਲੋਕਾਂ ਨੇ ਦੁਨੀਆ ਨੂੰ ਪੜਾ ਦਿੱਤਾ ਇਸ ਕਰਕੇ ਉਹਨਾਂ ਦਾ ਮਕਸਦ ਕੇਵਲ ਲੁੱਟਣ ਆਏ ਸੀਗੇ ਤੇ ਜੇ ਅੱਜ ਇਹ ਪੰਜਾਬ ਦੇ ਲੋਕ ਨਹੀਂ ਸਮਝਣਗੇ ਕਿ ਤੁਹਾਨੂੰ ਲੁੱਟ ਕੇ ਖੋਟ ਕੇ ਤੁਹਾਡੇ ਪੰਜਾਬ ਦਾ ਨੁਕਸਾਨ ਇੰਨਾ ਕਰਕੇ ਜਾਣਗੇ ਕਿ ਇਹਨੂੰ ਬਾਅਦ ਵਿੱਚ ਸਰਵਾਤ ਕਰਨਾ ਮੁਸ਼ਕਲ ਹੈ ਕਹਿੰਦੇ ਬਦਲਾਅ ਲਿਆਉਂਦਾ ਸੀ ਬਦਲਾਅ ਬਹੁਤ ਵੱਡੇ ਪੱਧਰ ਤੇ ਲਿਆਉਂਦਾ ਹੈ ਕਿ ਕਿਹੜੇ ਕਿਹੜੇ ਪਾਜਾ ਫੋਨ ਕਿਹੜੇ ਸੁਭਾ ਚ ਦੇ ਕੋਈ ਦਿੱਲੀ ਸਾਡਾ ਦੇਖ ਖਾਲੀ ਇਹ ਲੋਕਾਂ ਦੀ ਕਰਪਸ਼ਨਾਂ ਚੈੱਕ ਕਰਮਾ ਨਹੀਂ ਇੱਕ ਸਾਡਾ ਇੱਕ ਇੱਕ ਵਿਸ਼ੇਅਕ ਦੇ ਪੈਸੇ ਲੁਟਦੇ ਵੀ ਹੁੰਦਾ ਸਾਹਬ ਨਾਲੇ ਲੇਕਿਨ ਅਸੀਂ ਪੋਜ਼ਿਟਿਵ ਹੈਂ

ਤਿੰਜਾ ਆ ਜਾਇ ਬੜਾ ਰੋਲਾ ਪੈ ਗਿਆ ਹੁਣ ਤੇ 트럼ਪ ਸਾਹਿਬ ਨੇ ਇੱਕ ਨਵੀਂ ਨੀਤੀ ਕਰਤੀ ਹੈ ਪਨਾਮਾ ਚ ਉਸ ਤਰੀਕਾ ਤੇ ਗਵਾਟਾਮਾਲਾ ਉਥੇ ਐਪ ਬਣਾਤੇ ਨੇ ਉਥੇ ਬੰਦਿਆਂ ਨੂੰ ਭੇਜਿਆ ਜਾ ਰਿਹਾ ਹੈ ਉਹਨਾਂ ਨੂੰ ਹੁਣ ਇਹ ਨਹੀਂ ਪਤਾ ਕਿ ਆਪ ਟਿਕਟਾਂ ਖਰੀਦਰੀਆਂ ਪੈਣ ਗਿਆ ਉਹਨਾਂ ਨੂੰ ਕਾ ਭਾਰਤ ਸਰਕਾਰ ਕਰੇਗੀ ਜਾਂ ਕਿਹੜੀ ਸਰਕਾਰ ਉਥੇ ਜਿਹੜੇ ਬੰਦਿਆਂ ਨਾਲ ਰਿਸ਼ਤਾ ਕਰੇਗੀ ਜਾਂ ਨਹੀਂ ਪਤਾ ਪਤਾ ਹਲੇ ਵੀ ਲੋਕ ਜਿਹੜੇ ਟਰੈਵਲ ਏਜੰਟ ਆ ਹਲੇ ਵੀ ਟੌਂਕੀ ਲਾ ਕੇ ਦੇ ਦੇਖੋ ਕੋਈ ਨਹੀਂ ਜੀ ਇਹ ਸਾਰੇ ਪੈਸੇ ਦੇ ਦਿੰਦੇ ਟਰੈਵਲ ਏਜੰਟ ਮਾਫ ਕਰਿਓ ਬਸ ਮੈਂ ਕਹਿਣਾ ਚਾਹੁੰਦਾ ਤੇ 90% ਟਰੈਵਲ ਏਜੰਟਾਂ ਦੀ ਤੁਹਾਨੂੰ ਆਮ ਆਦਮੀ ਪਾਰਟੀ ਦੇ ਨੇਤਾ ਮਾਣਾ ਫੋਟੋ ਮਿਲ ਜਾਂਦੇ। ਉਹਨਾਂ ਸੁਰੱਖਿਆ ਨੂੰ ਨਾ ਉਹਨਾਂ ਨੂੰ ਉਹਨਾਂ ਦੇ ਕਰਕੇ ਹੀ ਉਹਨਾਂ ਨੂੰ ਕੋ ਹੱਥ ਨਹੀਂ ਪਾਦਾ। ਬਣਾ ਤੁਸੀਂ ਦੱਸੋ ਇੰਨੇ ਬੱਚਿਆਂ ਦਾ ਇੰਨਾ ਨੁਕਸਾਨ ਹੋ ਗਿਆ ਰੁਪਏ ਦਾ। ਔਰ ਉਹ ਟ੍ਰੈਵਲ ਏਜੰਟ ਗੱਡੀਆਂ ਲੈ ਕੇ ਘੁੰਮਦੇ ਫਿਰਨ ਅੱਗੇ ਪਿੱਛੇ ਪੁਲਿਸ ਲਾ ਕੇ ਘੁੰਮਦੇ ਫਿਰਨ ਇਹ ਤੇ ਸਪਸ਼ਟ ਆ ਕਿ ਉਹ ਜਿਹੜਾ ਕਰੋੜਾਂ ਰੁਪਏ ਉਹਨਾਂ ਇਕੱਠਾ ਕੀਤਾ ਉਹਦੇ ਚੋਂ ਭਗਵੰਤ ਮਾਨ ਸਰਕਾਰ ਕੋਲ ਪੈਸੇ ਗਏ ਨੇ ਬੱਚਿਆਂ ਦੀਆਂ ਜਿੰਦਗੀਆਂ ਉੱਜੜ ਗਈਆਂ ਨੇ ਏਜੰਟਾਂ ਨੇ ਜਿੰਦਗੀਆਂ ਉਜਾੜ ਦਿੱਤੀ। ਅਸਲ ਪੰਜਾਬ ਵਿੱਚ ਜੋ ਬੰਬਲਾ ਸਟੋਰੀ ਨੇ ਕਿਉਂਕਿ ਤੁਸੀਂ ਵੀ ਚਿੰਤਾ ਚਿੰਤਾ ਦਾਗ ਕੀਤੀ ਸੀ ਪੰਜਾਬ ਨਹੀਂ ਹਾਂ ਪੰਜਾਬ ਚ ਕੋਈ ਲੌਂਡ ਆਰਡਰ ਹੈ ਹੀ ਨਹੀਂ ਤੁਸੀਂ ਇੱਕ ਕੰਪਲੱਸ ਦੇਖ ਲੇ ਜੀ ਹੈ ਕਿੱਥੇ ਹੈ ਤੇ ਤੁਹਾਡੀ ਖਬਰ ਛੱਪ ਜਾਂਦੀ ਮੱਭੀ ਤਾਂ ਹੈ ਤੇ ਮੈਂ ਇਸ ਗੱਲ ਚ ਲੰਬਾ ਜੋ ਮੇਰਾ ਅੱਜ ਕੋ ਮੁਕਸਦ ਹੈ ਨਹੀਂ ਮੈਂ ਤਾਂ ਗੁਰੂ ਸਾਹਿਬ ਦਾ ਧੰਨਵਾਦ ਕਰਨਾ ਹੈ ਬਸ ਮੈਂ ਤੁਹਾਨੂੰ ਇਹ ਜਰੂਰ ਬੇਨਤੀ ਕਰਦਾ ਕਿ ਇਹ ਲੋਕਾਂ ਤੋਂ ਸचेत ਹੋ ਜੋ ਦਿੱਲੀ ਲੋਕਾਂ ਨੂੰ 10 ਸਾਲ ਲੱਗੇ ਸਮਝ ਲੱਗਣ ਤੋਂ ਲੱਗਿਆ 12 ਸਾਲ ਪਰ 12 ਸਾਲ ਚ ਅੱਜ ਦਿੱਲੀ ਉੱਜੜ ਚੁੱਕੀ ਆ ਗੰਦਾ ਘਰ ਘਰ ਪਾਣੀ ਆਉਂਦਾ ਬੁਰਾ ਹਾਲ ਆ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਹਾਂ ਅੱਜ ਜਿਹੜੇ ਕੇਜਰੀਵਾਲ ਨੇ ਉੱਥੋਂ ਹਾਰ ਕਿਉਂ ਆ ਕੇ ਨਾ ਤੁਹਾਡੇ ਦੁਆਲੇ ਹੋਣਾ ਇਨੋਂ ਉੱਤੋਂ ਲੁੱਟਣਾ ਉੱਥੇ ਦੁਕਾਨੇਦਾਰੀ ਬੰਦ ਹੋ ਗਈ ਜਿੱਥੇ ਸਾਹਿਬ ਰਕੀ ਗੀਆ ਰਖਾਤ ਪੱਤੇ ਵਿਚਕਾਰ ਟਕਰਾਅ ਚੱਲਿਆ ਕਾਲੀ ਤੋਂ ਕਿਉਂਕਿ ਤੁਸੀਂ ਕਦੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਤੋਂ ਹਮੇਸ਼ਾ ਧਾਰਮਿਕ ਤੌਰ ਤੇ ਮੇਰੀ ਬੇਨਤੀ ਹੈ ਮੈਂ ਕੋਈ ਧਾਰਮਿਕ ਤੌਰ ਤੇ ਜੋ ਵੀ ਥੋੜਿਆ ਹੈ ਨਾ ਉਹ ਤੇ ਮੇਰੀ ਕੋਈ ਫਿਕਰ ਹੈ ਜੇ ਸਾਡੀ ਤਰਕ ਹੈ ਵੱਡੀਆਂ ਗੱਲਾਂ ਨੇ ਸ਼ਰੂਮਨੀ ਕਮੇਟੀ ਸਾਡੀ ਬਹੁਤ ਸਨਮਾਨਿਤ ਸੰਸਥਾ ਹੈ ਸਾਡੀ ਸ਼ਰਮੋਰ ਸੰਸਥਾ ਹੈ ਕਾਲ ਤੱਕ ਸਾਫ ਸਰਮੋਹਰਾ ਸਾਡੀ ਸਿੱਖ ਕੌਮ ਦਾ ਮਾਣ ਸਾਡਾ ਸੋਮਾ ਹੈ ਤਾਕਤ ਦਾ ਇਸ ਕਰਕੇ ਮੈਂ ਇਹ ਕੰਟਰੋਵਰਸੀ ਉਹਨਾਂ ਦੀ ਨਹੀਂ ਹੋਈ ਸਰਸਰੀ ਦੀ ਤੱਕਾ ਬੜੀ ਹੈ ਪੰਜਾਬ ਦੇ ਵਿੱਚ ਵੀ ਆਉਣ ਵਾਲੇ 272 ਜਿਹੜਾ ਨੇ ਬਿਲਕੁਲ ਸ਼ਰਮਿੰਦਾ ਜਨਨ ਘਟੜ ਹੋ ਸਕਦਾ ਹੈ ਭਾਜਪਾ ਜੀ ਇਹ ਮੈਂ ਗੱਲਾਂ ਦੇ ਉੱਤੇ ਕੁਝ ਨਹੀਂ ਹੈਗਾ ਜੀ ਸਾਡੀ ਪਾਰਟੀ ਅਕੇਲਾ ਚੋਣ ਲੜੂਗੀ ਜੋ ਪਾਰਟੀ ਨੇ 2022 ਕੀਤਾ ਸੀਗਾ ਜੋ ਪਾਰਟੀ ਨੇ 2024 ਕੀਤਾ ਸੀਗਾ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਸਿੱਧਾ ਰਸਤਾ ਕਾਇਮ ਕਰਕੇ ਪੰਜਾਬ ਨੂੰ ਬਾਤ ਕਰੀਏ ਪੰਜਾਬ ਦੇ ਲੋਕਾਂ ਦੇ ਮਸਲੇ ਹੱਲ ਕਰੀਏ ਸਾਡੀ ਦਈ ਆ ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਾਂਗੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਸਾਡੀ ਭਾਵਨਾ ਸਮਝੋ ਮੈਨੂੰ ਉਮੀਦ ਆ ਕਿ ਸਾਡੀ ਭਾਵਨਾ ਨੂੰ ਸਮਝਣਗੇ ਸਰਕਾਰ ਦੀ ਭਾਵਨਾ ਨੂੰ ਸਮਝਣਗੇ ਪਰ ਸਾਡਾ ਸਾਥ ਅੱਛਾ ਸਾਰਾ ਕੋਈ ਚੀਜ਼ ਆ ਕੇ ਦੀ ਸਰਕਾਰ ਵੱਲੇ ਪੰਜਾਬ ਦੇ ਜਿਹੜੇ ਪੰਜਾਬ ਦੇ 25 ਹੋਏ ਸੀ ਕਿਉਂਕਿ ਭਵੰਤਪਾਨ ਕਿ ਐਸੀ ਸੀ ਦਿੱਲੀ ਮਾਡਲ ਵਪਾਰ ਵਾਲਾ ਵੀ ਲੈ ਕੇ ਆਵਾਂਗੇ ਤੁਸੀਂ ਉਸ

ਜਿਹੜੀਆਂ ਪਿਛਲੇ 3 ਸਾਲ ਤੋਂ ਦਬਾ ਕੇ ਰੱਖਿਆ ਸੀ ਸੁਣਿਆ ਕਿ ਕੈਕ ਦੀ ਰਿਪੋਰਟ ਦਾ ਪੇਸ਼ ਹੋਵੇ 3 ਸਾਲ ਤੋਂ ਹਾਈ ਕੋਰਟ ਜਾਣਾ ਪਿਆ ਸਾਨੂੰ ਪਰ ਸਾਡੀ ਸਰਕਾਰ ਨੇ ਪਹਿਲੀ ਕੈਬਨਿਟ ਫੈਸਲਾ ਕੀਤਾ ਹੈ ਕਿ ਅਸੀਂ ਉਹ ਕੈਕ ਦੀ ਰਿਪੋਰਟਾਂ ਜਿਹੜੀਆਂ ਨੇ ਉਹ ਪਹਿਲੇ ਕੈਬਨਿਟ ਦੇ ਫੈਸਲਾ ਕਰਕੇ ਵਿਧਾਨ ਸਭਾ ਦੇ ਪੱਧਰ ਤੇ ਲਿਆਂਦੀਆਂ ਜਾਣਗੀਆਂ ਔਰ ਤੁਹਾਨੂੰ ਹੋਛ ਪਤਾ ਲੱਗੂਗਾ ਕਿਤਨਾ ਸ਼ਰਾਬ ਦੇ ਘਟਾਲੇ ਹੋਏ ਸਾਰੇ ਘਟਾਲਿਆਂ ਦੀ ਉੱਚ ਜਾਣਕਾਰੀ ਅੱਜ ਮੈਂ ਇਹ ਗੱਲ ਕਹਿਣਾ ਚਾਹੁੰਦਾ ਜੀ ਕਿ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ 10 ਸਾਲ ਹੋ ਗਏ ਨੇ ਟੈਣਾ ਇੰਤਜ਼ਾਰ ਕਰਦੀਆਂ ਨੇ ਬੀਬੀਆਂ ਹਜ਼ਾਰਾਂ ਰੁਪਏ ਦਾ ਇੰਤਜ਼ਾਰ ਕਰ ਰਹੀਆਂ ਨੇ ਉਹ 1000 ਰੁਪਏ ਕਦੋਂ ਮਿਲੂਗਾ ਇਹ ਜਰੂਰ ਅਸੀਂ ਉਹਨੂੰ ਬੇਨਤੀ ਕਰਨਾ ਚਾਹੁੰਦੇ ਆ ਬਹੁਤ ਲੁੱਟ ਲਿਆ ਤੁਸੀਂ ਪੰਜਾਬ ਨੂੰ ਘੱਟੋ ਘੱਟ ਉਸ ਬੇਬੀਆਂ ਨੇ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ 1000 ਰੁਪਏ ਦੀਆਂ ਉਹ 1000 ਰੁਪਏ ਤੇ ਉਹਨਾਂ ਦੇ ਖਾਤੇ 'ਚ ਪਾ ਦਿਓ ਜਿਹੜਾ ਤੁਸੀਂ ਕਿਹਾ ਸੀਗਾ ਕਿ ਕਿਸਾਨੀ ਦਾ ਕਰਜ਼ਾ ਸਾਰਾ ਅਸੀਂ ਮਾਫ਼ ਕਰਾਂਗੇ ਕੇਜਰੀਵਾਲ ਜੀ ਨੇ ਕਿਹਾ ਸੀਗਾ ਉਹ ਕਰਜ਼ਾ ਤੇ ਮਾਫ਼ ਕਰ ਦਿਓ ਮੈਂ ਇਹ ਜਰੂਰ ਬੇਨਤੀ ਕਰਦਾ ਹਾਂ ਕਿ ਜਿਹੜਾ ਤੁਸੀਂ ਕਿਸਾਨ ਦੇ ਕਰਜ਼ੇ ਮਾਫੀ ਦੀ ਗੱਲ ਕਹੀ ਸੀ ਉਸੋ ਕਰਜ਼ਾ ਅੱਜ ਤੱਕ ਕਰਜ਼ਾ ਮਾਫ਼ ਤੇ ਛੱਡੋ ਤੁਸੀਂ ਕਰਜ਼ਾ ਉਹਨਾਂ ਕੋਈ ਹੋਰ ਛੜਾ ਦਿੱਤਾ ਹੈ ਉਹਨਾਂ ਦਾ ਤੇ ਛੜਾ ਦਿੱਤਾ ਤੇ ਸੁਸਾਇ ਔਰ 1000 ਰੁਪਏ ਤੁਸੀਂ ਦੇਣ ਦੀ ਗੱਲ ਕੀਤੀ ਸੀ ਉਹ ਮਾਤਾ ਪੈਣ ਨੂੰ ਮਿਲਿਆ ਨਹੀਂ ਕੋਹਨਾਂ ਤੋਂ ਜਰੂਰ ਪਿਆ ਬਿਜਲੀ ਦੇ ਬਿੱਲਾਂ ਦੇ ਨਾਮ ਤੇ ਸੋ ਮੇਰੀ ਜਰੂਰ ਬੇਨਤੀ ਆ 1000 ਰੁਪਏ ਜਰੂਰ ਸਾਡੀਆਂ ਮਾਤਾਵਾਂ ਪੈਣ ਨੂੰ ਮਿਲਣਾ ਚਾਹੀਦਾ ਅੱਜ ਗੱਲ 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 ਦਾ ਸਾਰੀ ਵਾਲਾ ਉਹ ਵੀ ਉਹਦਾ ਕਾਰਨ ਹੈ ਜਿਹਦੀ ਮੈਂ ਨੂੰ ਪਤਾ ਹੀ ਨਹੀਂ ਮੈਂ ਤਾਂ ਦੱਸਿਆ ਉਥੋਂ ਆਏ ਨੇ ਪੰਜਾਬ ਤੋਂ ਦਿੱਲੀ ਤਵਾਏ ਨੇ ਇਹਨਾਂ ਨੂੰ ਖੁਦ ਨਹੀਂ ਪਤਾ ਇਹਦਾ ਕਿਹੜਾ ਮੈਹਿਕਮਾ ਕਿਹੜਾ ਹੈਗਾ ਕਿਹੜਾ ਨਹੀਂ ਹੈਗਾ ਹਾਲ ਦੇਖੋ ਸਰਕਾਰ ਕਹਿੰਦੀ ਅਸੀਂ ਕੰਮ ਕਰਦੇ ਪਏ ਕੰਮ ਕਿਹੋ ਜਿਹਾ ਕਰਦੇ ਪਏ ਜਿਹੜਾ ਮੈਹਿਕਮਾ ਨਹੀਂ ਐਗਜ਼ਿਸਟ ਕਰਦਾ ਉਹ ਮੈਹਿਕਮਾ ਮੰਤਰੀ ਨੂੰ ਦੇ ਦਤਾ ਫੇਰ ਪੁੱਛਦੇ ਨੇ ਸਾਡਾ ਕੰਮ ਕਿ ਹਾਲ ਕੀ ਹੁਣ ਹਾਲ ਤੇ ਹੀ ਹੋਣਾ ਹੈ ਮੰਤਰੀ ਨੂੰ ਇਹ ਨਹੀਂ ਪਤਾ ਮੇਰਾ ਮੈਹਿਕਮਾ ਕਿਹੜਾ ਹੈ ਮੈਹਿਕਮੇ ਦਾ ਨਾਮ ਨਹੀਂ ਹੈਗਾ ਨਾ ਮੈਹਿਕਮੇ ਦਾ ਸਟਾਫ ਹੈਗਾ ਨਾ ਮੈਹਿਕਮੇ ਦੀ ਕੋਈ ਅਫਸਰ ਅਪਰ ਮੈਹਿਕਮਾ ਹੈਗਾ ਉਹ ਕਿਸੇ ਕੈਬਨਿਟ ਮੰਤਰੀ ਦਾ ਰੈਂਕ ਉਹਨੂੰ ਮਿਲੇ આજ ਤੱਕ ਨਹੀਂ ਉਹ ਲੁੱਟਣ ਆਏ ਮਤਸੀਆ ਤੇ ਨੂੰ ਨੂੰ ਦਿੱਤਾ ਇਹਨਾਂ ਨੇ ਵੈਭਬ ਨੂੰ ਜਿਹੜਾ ਜੈਡ ਪਲੱਸ ਸਿਕਿਉਰਟੀ ਦਿੱਤੀ ਇਹਨਾਂ ਨੇ ਲੁੱਟਣ ਆਏ ਦੋਹਧੀਆਂ ਤੇ ਲੁੱਟਦੇ ਸਾਰਾ ਸਰ ਦਿੱਲੀ ਤੇ ਪੰਜਾਬ ਦੇ ਕਿਵੇਂ ਮੁਕਾਦਮਾ ਹੈ ਇਹਦੇ ਲਈ ਨਵਿੰਦਰ ਪਾਲ ਨੂੰ ਆਇਦਲੇ ਬੜਾ ਮਿਸਾਬਤਾ ਰਿਹਾ ਹੈ ਸਾਰੇ ਸਾਰੇ ਇਸ ਜਿਹੜੇ ਮੁੱਦੇ ਨੇ ਬੜੇ ਪੱਖ ਦੇ ਮੁੱਦੇ ਨੇ ਇਹਨਾਂ ਦੇ ਉੱਤੇ ਜਦੋਂ ਤੱਕ ਸਾਡੀ ਸਰਕਾਰ